ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸ਼ਰਨ ਦਾ ਦਾਅਵਾ ਕਰਨ ਵਾਲੇ ਵਧੇਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਚਿੰਤਾਜਨਕ ਰੁਝਾਨ, ਮੰਤਰੀ ਵੱਲੋਂ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਇੱਕ ਵੱਧਦੀ ਗਿਣਤੀ ਵਿਦਿਆਰਥੀ ਵੀਜ਼ਾ ਤੇ ਇਜਾਜ਼ਤ ਦਿੱਤੇ ਜਾਣ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਲਈ ਸ਼ਰਨ ਦਾ ਦਾਅਵਾ ਕਰ ਰਹੀ ਹੈ। ਇਸ ਨੂੰ ਇੱਕ ਚਿੰਤਾਜਨਕ ਰੁਝਾਨ ਦੱਸਿਆ ਜਾ ਰਿਹਾ ਹੈ। ਦਾ ਵੈਸਟ ਬਲਾਕ ਤੇ ਐਤਵਾਰ ਨੂੰ ਪ੍ਰਸਾਰਿਤ ਕੀਤੀ ਗਈ ਇੱਕ ਇੰਟਰਵਿਊ ਵਿੱਚ ਮਰਸੀਡੀਜ਼ ਸਟੀਫਨਸ ਨਾਲ ਗੱਲਬਾਤ ਕਰਦੇ ਮਿਲਰ ਨੇ ਕਿਹਾ ਕਿ ਉਹ ਦਾਅਵਾ ਕਰਦੇ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਦਾਖਲੇ ਵਜੋਂ ਵਰਤ ਰਹੇ ਸਨ, ਅਕਸਰ ਉਹਨਾਂ ਟਿਊਸ਼ਨ ਫੀਸਾਂ ਨੂੰ ਘਟਾਉਣ ਲਈ, ਅਤੇ ਇਹ ਕਿ ਯੂਨੀਵਰਸਿਟੀ ਅਤੇ ਕਾਲਜਾਂ ਨੂੰ ਆਪਣੀ ਸਕਰੀਨਿੰਗ ਵਿੱਚ ਸੁਧਾਰ ਕਰਨਾ ਚਾਹੀਦਾ ਅਤੇ ਮਾੜੇ ਲੋਕਾਂ ਨੂੰ ਨਸ਼ਟ ਕਰਨ ਲਈ ਇੱਕ ਨਿਗਰਾਨੀ ਅਭਿਆਸ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਵਿਭਾਗ ਇਸ ਮੁੱਦੇ ਦਾ ਅਧਿਐਨ ਕਰ ਰਿਹਾ। ਸੁਝਾਅ ਦਿੱਤਾ ਗਿਆ ਕਿ ਪ੍ਰੋਗਰਾਮ ਵਿੱਚ ਹੋਰ ਸੁਧਾਰ ਦੀ ਖੋਜ ਕੀਤੀ ਜਾ ਸਕਦੀ ਹੈ। ਮਿਲਰ ਨੇ ਟਿੱਪਣੀ ਸਟੀਫਨਸਨ ਦੇ ਪੁੱਛਣ ਤੋਂ ਬਾਅਦ ਕੀਤੀ ਹੈ ਕਿ ਮੁਹੰਮਦ ਸ਼ਾਹਬੇਜ਼ ਖਾਨ, ਇੱਕ ਪਾਕਿਸਤਾਨੀ ਵਿਅਕਤੀ ਜੋ ਇਸ ਮਹੀਨੇ ਕਿਊਬਕ ਵਿੱਚ ਨਿਊਯਾਰਕ ਸਿਟੀ ਤੋਂ ਵਿੱਚ ਕਥਿਤ ਤੌਰ ਤੇ ਯਹੂਦੀਆਂ ਵਿਰੁੱਧ ਆਤੰਕਵਾਦੀ ਹਮਲੇ ਦੀ ਸਾਜ਼ਿਸ਼ ਰਚਨ ਦੌਰਾਨ ਗ੍ਰਿਫਤਾਰ ਕੀਤਾ ਗਿਆ, ਨੇ 2023 ਵਿੱਚ ਵਿਦਿਆਰਥੀ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਣ ਤੋਂ ਬਾਅਦ ਦਾਅਵਾ ਜਿੱਥੇ ਸ਼ਰਨ ਦਾ ਦਾਅਵਾ ਪੇਸ਼ ਕੀਤਾ ਸੀ। ਮਿਲਰ ਨੇ ਕਿਹਾ ਕਿ ਉਹ ਖਾਨ ਦੇ ਕੇਸ ਤੇ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਇਹ ਅਦਾਲਤ ਦੇ ਸਾਹਮਣੇ ਹੈ, ਪਰ ਫਿਰ ਵੀ ਪੁੱਛਿਆ ਗਿਆ ਕਿ ਕਿੰਨੇ ਕੁ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਸ਼ਰਨ ਦਾ ਦਾਅਵਾ ਕੀਤਾ। ਇੱਥੇ ਇੱਕ ਵੱਧ ਰਹੀ ਸੰਖਿਆ ਦੇ ਉੱਪਰ ਮਰਸੀਡੀਜ਼ ਅਤੇ ਇਹ ਸਪਸ਼ਟ ਤੌਰ ਤੇ ਬਹੁਤ ਚਿੰਤਾਜਨਕ ਹੈ ਕਿ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੀ ਸੰਖਿਆ ਸਿਧਾਂਤਕ ਤੌਰ ਤੇ ਰਹਿਣ ਅਤੇ ਉਹਨਾਂ ਦੀਆਂ ਟਿਊਸ਼ਨ ਫੀਸਾਂ ਦਾ ਭੁਗਤਾਨ ਕਰਨ ਦੀ ਉਚਿਤ ਵਿੱਤੀ ਸਮਰੱਥਾ ਦੇ ਨਾਲ ਹੈ, ਜੋ ਕੈਨੇਡੀਅਨਾਂ ਦੇ ਭੁਗਤਾਨ ਨਾਲੋਂ 4 ਗੁਣਾ ਹੈ। ਮੰਤਰੀ ਨੇ ਇਹ ਗੱਲ ਆਖੀ ਹੈ, ਅਸੀਂ ਦੇਖਦੇ ਹਾਂ ਕਿ ਅਕਸਰ ਉਹਨਾਂ ਦੇ ਇੱਥੇ ਆਉਣ ਤੋਂ ਪਹਿਲਾਂ ਸਾਲ ਦੇ ਅੰਦਰ ਵਾਪਰਦਾ, ਅਕਸਰ ਦੂਜਿਆਂ ਨਾਲੋਂ ਘੱਟ ਜਾਇਜ਼ ਕਾਰਨਾਂ ਕਰਕੇ, ਖਾਸ ਤੌਰ ਤੇ ਟਿਊਸ਼ਨ ਫੀਸ ਨੂੰ ਕੈਨੇਡੀਅਨਾਂ ਦਰਾਂ ਤੱਕ ਘਟਾਉਣ ਦੇ ਲਈ ਇੱਥੇ ਕੁਝ ਮੌਕਾ ਪ੍ਰਸਤੀ ਹੈ ਜਿਸ ਦੀ ਵਰਤੋਂ ਅਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਜਦੋਂ ਕਿ ਕੈਨੇਡਾ ਗ੍ਰੈਜੂਏਟ, ਅੰਡਰ ਗ੍ਰੈਜੂਏਟ ਵਿਦਿਆਰਥੀ ਟਿਊਸ਼ਨ ਫੀਸਾਂ ਵਿੱਚ ਔਸਤਨ $7300 ਅਤੇ $7600 ਸਾਲਾਨਾ ਦਾ ਭੁਗਤਾਨ ਕਰਦੇ ਨੇ, ਅੰਤਰਰਾਸ਼ਟਰੀ ਗ੍ਰੈਜੂਏਟ ਵਿਦਿਆਰਥੀਆਂ ਨੇ ਪਿਛਲੇ ਸਾਲ $23,000 ਤੋਂ ਵੱਧ ਦਾ ਭੁਗਤਾਨ ਕੀਤਾ ਸੀ। ਅੰਤਰਰਾਸ਼ਟਰੀ ਅੰਡਰ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਸਾਲਾਨਾ ਸੰਖਿਆ $40,000 ਤੋਂ ਵੱਧ ਹੈ। ਸਰਕਾਰ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਉਹ ਅਗਲੇ ਸਾਲ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਦੀ ਗਿਣਤੀ ਨੂੰ 10% ਘਟਾ ਦੇਵੇਗੀ, ਜੋ ਪਿਛਲੇ ਦਾਖਲੇ ਦੇ ਪੱਧਰ ਤੋਂ 35% ਘੱਟ ਹੈ।
ਫੈਡਰਲ ਕੈਪ ਦਾ ਉਦੇਸ਼ ਆਬਾਦੀ ਦੇ ਵਿਸਫੋਟ ਤੇ ਰਿਹਾਇਸ਼ ਤੇ ਜਨਤਕ ਸੇਵਾਵਾਂ ਤੇ ਤਣਾਅ ਦਾ ਵਿਚਕਾਰ ਕੈਨੇਡਾ ਦੇ ਵਿੱਚ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਕੁੱਲ ਆਬਾਦੀ ਦੇ 6.5% ਤੋਂ ਘਟਾ ਕੇ 5% ਕਰਨਾ। ਮਿਲਰ ਨੇ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਆਪਣੀ ਭਰਤੀ ਅਤੇ ਦਾਖਲੇ ਦੇ ਅਭਿਆਸ ਵਿੱਚ ਸੁਧਾਰ ਕਰਕੇ ਆਪਣਾ ਹਿੱਸਾ ਕਰਨ ਲਈ ਕਿਹਾ। ਦਾ ਵੈਸਟ ਬਲਾਕ ਵਿਊ ਇੰਟਰਵਿਊ 'ਚ ਉਹਨਾਂ ਕਾਲਾਂ ਨੂੰ ਦੁਹਰਾਇਆ। ਇਹ ਅੰਤਰਰਾਸ਼ਟਰੀ ਉੱਤਮਤਾ ਦੇ ਉਦੇਸ਼ ਦੇ ਨਾਲ ਇੱਕ ਪ੍ਰੋਗਰਾਮ ਹੈ ਅਤੇ ਕਿਸੇ ਵੀ ਕਾਰਨ ਕਰਕੇ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਤੋਂ ਦਾਖਲਾ ਨਹੀਂ ਹੈ। ਉਹਨਾਂ ਨੇ ਸੁਧਾਰਾਂ ਦਾ ਹੱਲ ਹਿੱਸਾ ਪਰਸਨਲ ਹੈ ਤੇ ਉਹਨਾਂ ਨੇ ਦੱਸਿਆ ਕਿ ਮੈਂ ਸਾਲ ਦੇ ਬਿਹਤਰ ਹਿੱਸੇ ਵਿੱਚ ਇਹ ਸੁਨਿਸ਼ਚਿਤ ਕਰਨ ਲਈ ਕਰ ਰਿਹਾ ਕਿ ਸਾਡੇ ਕੋਲ ਬਿਹਤਰ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਾ ਪ੍ਰਣਾਲੀ ਹੈ, ਜਿਸ ਵਿੱਚ ਸ਼ੁਰੂਆਤ ਦੇ ਅੰਦਰ ਧੋਖਾਧੜੀ ਦਾ ਪਤਾ ਲਗਾਉਣਾ ਵੀ ਸ਼ਾਮਲ ਹੈ, ਜੋ ਮਹੱਤਵਪੂਰਨ ਹੈ। ਪਰ ਇਹ ਵੀ ਦੇਖ ਰਿਹਾ ਹਾਂ ਕਿ ਪ੍ਰਭਾਵ ਅਤੇ ਲੰਮੇ ਸਮੇਂ ਦੇ ਦਰਦ ਜੋ ਪੈਦਾ ਹੋਏ ਨੇ, ਜਿਸ ਵਿੱਚ ਝੂਠੇ ਜਾਂ ਘੱਟ ਭਰੋਸੇਯੋਗ ਪਨਾਹ ਦੇ ਦਾਅਵੇ ਕਰਨ ਵਾਲੇ ਜੋ ਬੋਝ ਵੀ ਸ਼ਾਮਲ ਨੇ। ਯੂਨੀਵਰਸਿਟੀਆਂ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ 45% ਗਿਰਾਵਟ ਦੇਖਣ ਨੂੰ ਜਿੱਥੇ ਮਿਲ ਰਹੀ ਹੈ, ਆਟਵਾ ਦੀਆਂ ਕੈਪਾਂ ਦੇ ਉਦੇਸ਼ ਤੋਂ ਜ਼ਿਆਦਾ ਨੇ। ਟੋਰਾਂਟੋ ਵਿੱਚ ਕਥਿਤ ਤੌਰ ਤੇ ISIS ਹਮਲੇ ਦੀ ਸਾਜ਼ਿਸ਼ ਰਚਣ ਦੇ ਦੋਸ਼ ਵਿੱਚ ਜੁਲਾਈ ਦੇ ਵਿੱਚ ਇਨਪੁਟ ਤੋਂ ਖਾਨ ਅਤੇ ਇੱਕ ਪਿਤਾ ਪੁੱਤਰ ਅਹਿਮਦ ਅਤੇ ਮੁਸਤਫਾ ਅਲਦੀਦੀ ਦੀ ਗ੍ਰਿਫਤਾਰੀ ਤੋਂ ਬਾਅਦ ਕੈਨੇਡਾ ਦੇ ਸੁਰੱਖਿਆ ਸਕਰੀਨਿੰਗ ਪ੍ਰਣਾਲੀ ਦੀ ਜਾਂਚ ਕੀਤੀ ਜਾ ਰਹੀ ਹੈ। ਵੀਰਵਾਰ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਰਾਸ਼ਟਰੀ ਸੁਰੱਖਿਆ ਜਨਤਕ ਕਮੇਟੀ ਵਿੱਚ ਇੱਕ ਪੇਸ਼ੀ ਦੌਰਾਨ ਮਿਲਰ ਨੇ ਇਹ ਗੱਲ ਆਖੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।